ਪ੍ਰੀਪੇਡ ਮੀਟਰ ਆ, ਉਹਨਾਂ ਨੂੰ ਲਗਭਗ ਅੱਠ ਤੋਂ ਨੌਂ ਦੇ ਵਿੱਚ ਉਖਾੜਿਆ ਜਾਊਗਾ ਔਰ ਦਸ ਦਸੰਬਰ ਨੂੰ ਉਹ ਪ੍ਰੀਪੇਡ ਮੀਟਰ ਉਖਾੜ ਕੇ ਜਿਹੜੇ ਆ ਉਹ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਏ।
ਕਿਸਾਨ ਮਜ਼ਦੂਰ ਏਕਤਾ।
ਮੋਦੀ ਸਰਕਾਰ ਮੁਰਦਾਬਾਦ।
ਮੁੱਖ ਮੰਗਾਂ ਦੇ ਵਿੱਚ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦਾ ਸਵਾਲ, ਸ਼ੰਭੂ ਖਨੌਰੀ ਜਿਹੜਾ ਤਿੰਨ ਕਰੋੜ ਸਤੱਤਰ ਕਰੋੜ ਰੁਪਏ ਦਾ ਬਕਾਇਆ, ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ, ਜ਼ਖਮੀਆਂ ਦਾ ਮੁਆਵਜ਼ਾ, ਇਹਦੇ ਨਾਲ ਦੀ ਨਾਲ ਨਰੇਗਾ ਦੋ ਸੌ ਦਿਨ ਸੱਤ ਸੌ ਦਿਹਾੜੀ ਮਜ਼ਦੂਰਾਂ ਦੀ, ਕਰਜ਼ਾ ਮੁਕਤੀ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਜਿੰਨੇ ਵੀ ਹੜ੍ਹਾਂ ਦੇ ਮਾਰੇ ਕਿਸਾਨ ਆ ਉਹਨਾਂ ਦਾ ਮੁਆਵਜ਼ਾ, ਇਹਦੇ ਨਾਲ ਦੀ ਨਾਲ ਜਿਹੜਾ ਇੱਕੀ ਸੌ ਕਿਸਾਨਾਂ ਤੇ ਪਰਾਲੀ ਵਾਲੇ ਕੇਸ ਹੋਏ ਆ, ਜੁਰਮਾਨੇ ਪਏ ਆ, ਰੈੱਡ ਐਂਟਰੀਆਂ ਹੈਗੀਆਂ, ਇਹਦੇ ਨਾਲ ਇਹ ਮਸਲੇ ਵੀ ਆਪਾਂ ਰੱਖੇ ਹੈਗੇ ਆ। ਔਰ ਆਉਣ ਵਾਲੇ ਸਮੇਂ ਤੋਂ ਵਿੱਚ ਬਿਜਲੀ ਦਾ ਜਿਹੜਾ ਮੁੱਦਾ ਉਭਾਰਨ ਵਾਸਤੇ ਦੋ ਘੰਟਿਆਂ ਦਾ ਪੰਜ ਦਸੰਬਰ ਨੂੰ ਰੇਲ ਰੋਕੋ ਵੀ ਕੀਤਾ ਜਾਊਗਾ, ਇੱਕ ਤੋਂ ਤਿੰਨ ਵਜੇ ਤੱਕ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ ਔਰ ਬਾਕੀ ਥਾਵਾਂ ਦੇ ਅਸੀਂ ਆਉਣ ਵਾਲੇ ਸਮੇਂ 'ਚ ਅਨਾਉਂਸਮੈਂਟ ਕਰ ਦਾਂਗੇ ਜਿਹੜੇ ਰੇਲ ਰੋਕੋ ਹੈਗੇ ਆ। ਅਸੀਂ ਸਤਾਰਾਂ ਤੋਂ ਲਗਭਗ ਸਾਰੇ ਡੀਸੀ ਸਾਹਿਬਾਨਾਂ ਦੇ ਮੋਰਚਾ ਸ਼ੁਰੂ ਕਰ ਦਾਂਗੇ ਦਸੰਬਰ ਨੂੰ। ਔਰ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਅਸੀਂ ਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਹੈਗੇ ਵੀ ਰੇਲਾਂ ਪੱਕੀਆਂ ਜਾਮ ਕਰਨੀਆਂ ਪੈਣ। ਭਗਵੰਤ ਮਾਨ ਸਰਕਾਰ ਮੀਟਿੰਗ ਸੱਦ ਕੇ ਜਾਂ ਮੀਟਿੰਗ ਤੋਂ ਬਗੈਰ ਸਾਡੇ ਮਸਲਿਆਂ ਦਾ ਨਿਪਟਾਰਾ ਕਰ ਦੇਵੇ ਤਾਂ ਜੋ ਸਾਨੂੰ ਰੇਲਾਂ ਪੱਕੀਆਂ ਜਾਮ ਨਾ ਕਰਨੀਆਂ ਪੈਣ। ਜੇ ਸਰਕਾਰ ਨਹੀਂ ਸੁਣਦੀ ਹੈਗੀ ਤਾਂ ਫਿਰ ਸਾਨੂੰ ਮਜਬੂਰੀ ਵਸ ਰੇਲਾਂ ਜਾਮ ਕਰਨੀਆਂ ਪੈਣੀਆਂ।
ਪ੍ਰਾਈਵੇਟ ਬੇ ਮੀਟਰ ਜਿਹੜੇ ਲੱਗ ਰਹੇ ਨੇ ਅੱਜ ਕੱਲ੍ਹ, ਉਹਦੇ ਬਾਰੇ।
ਹਾਂ, ਦੇਖੋ, ਜਿਹੜੇ ਪ੍ਰੀ ਪ੍ਰੀਪੇਡ ਮੀਟਰ ਆ ਉਹਨਾਂ ਨੂੰ ਲਗਭਗ ਅੱਠ ਤੋਂ ਨੌਂ ਦੇ ਵਿੱਚ ਉਖਾੜਿਆ ਜਾਊਗਾ ਔਰ ਦਸ ਦਸੰਬਰ ਨੂੰ ਉਹ ਪ੍ਰੀਪੇਡ ਮੀਟਰ ਉਖਾੜ ਕੇ ਜਿਹੜੇ ਆ ਉਹ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਏ।